ਸਤਿ ਸ਼੍ਰੀ ਅਕਾਲ ਦੋਸਤੋ, ਇਹ ਜਿਹੜਾ ਤੁਸੀਂ ਟਿੱਬਾ ਦੇਖਿਆ, ਜਿਹੜਾ ਟਿੱਬਾ ਇਹ ਚੱਕਿਆ ਜਾ ਰਿਹਾ, ਇਹ ਉਹ ਸਥਾਨ ਸੀਗਾ ਜਿੱਥੇ ਪਿੰਡ ਦੇ ਉਹ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੂੰ ਸਮੇਂ ਦੇ ਹਾਕਮਾਂ ਵੱਲੋਂ, ਸਮੇਂ ਦੀ ਹਕੂਮਤ ਵੱਲੋਂ ਇੱਕ ਜਾਤੀ ਨਫ਼ਰਤ ਕੀਤੀ ਜਾਂਦੀ ਸੀ। ਜਾਤੀਵਾਦ ਦੇ ਨਾਂ ਤੇ ਉਹਨਾਂ ਨੂੰ ਪਾਣੀ ਤੱਕ ਨਹੀਂ ਖੂਹਾਂ ਤੋਂ ਪੀਣ ਦਿੱਤਾ ਜਾਂਦਾ ਸੀ। ਉਹਨਾਂ ਦੇ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਨਾਲ ਕਲਾਸ ਦੇ ਵਿੱਚ ਬੈਠ ਕੇ ਪੜ੍ਹਨ ਦਾ ਹੁਕਮ ਨਹੀਂ ਸੀਗਾ। ਇਹ ਉਹ ਸਥਾਨ ਤੇ ਜਿਹੜੇ ਉਹ ਬਜ਼ੁਰਗ ਆ, ਜਿਨ੍ਹਾਂ ਨੇ ਇੰਨੀ ਨਫ਼ਰਤ ਝੱਲ ਕੇ, ਮਿਹਨਤਾਂ ਕਰਕੇ, ਫਿਰ ਵੀ ਉਹ ਇੰਨੀ ਨਫ਼ਰਤਾਂ ਦੇ ਵਿੱਚੋਂ ਨਿਕਲਦੇ ਹੋਏ ਫਿਰ ਵੀ ਉਹਨਾਂ ਨੇ ਜਿਹੜੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਤੇ ਜਿਹੜਾ ਸਮੇਂ ਦੀ ਹਕੂਮਤ ਦੇ ਹੁਕਮਾਂ ਨੂੰ ਝੱਲਿਆ, ਉਹਨਾਂ ਨੇ ਜਿਹੜੇ ਦੁੱਖ ਸੀਗੇ ਉਸ ਸਮੇਂ ਤੇ, ਮੁਸੀਬਤਾਂ ਸੀਗੀਆਂ ਉਸ ਸਮੇਂ ਤੇ, ਵੀ ਤੁਸੀਂ ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਵੀ ਜਾਤੀਵਾਦ ਦੇ ਤੌਰ ਤੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਕਿਸੇ ਹੱਦ ਤੱਕ ਨਫ਼ਰਤ ਕੀਤੀ ਜਾਂਦੀ ਸੀ। ਇਹ ਉਹ ਸਥਾਨ ਜਿਹੜਾ ਹੁਣ ਇਸ ਸਥਾਨ ਤੋਂ ਜਿਹੜੀ ਮਿੱਟੀ ਚੱਕੀ ਜਾ ਰਹੀ ਹੈ, ਟਿੱਬਾ ਚੱਕਿਆ ਜਾ ਰਿਹਾ, ਇਸ ਸਥਾਨ ਤੇ ਉਹ ਲੋਕ ਆ ਜਿਹੜੇ ਉਹ ਉਹਨਾਂ ਦੇ ਸੰਸਕਾਰ ਕੀਤੇ ਗਏ ਸੀ, ਉਹ ਦਫਨ ਹੋਏ ਸੀ ਜਾਂ ਕਹਿ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਇਸ ਜਗ੍ਹਾ ਤੇ ਕੀਤੇ ਗਏ ਸੀਗੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਪੱਖੀ ਕਲਾਂ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ। ਪੱਖੀ ਕਲਾਂ ਦੇ ਜਿਹੜਾ ਸ਼ਮਸ਼ਾਨ ਘਾਟ ਸੀ, ਖਾਸ ਕਰਕੇ ਮਜ਼੍ਹਬੀ ਸਿੱਖਾਂ ਦਾ ਅਲੱਗ ਸ਼ਮਸ਼ਾਨ ਘਾਟ ਸੀ। ਜਿਵੇਂ ਪਿੰਡਾਂ ਦੇ ਵਿੱਚ ਵੱਖ-ਵੱਖ ਸ਼ਮਸ਼ਾਨ ਘਾਟ ਬਣੇ ਹੁੰਦੇ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਸੂਝਵਾਨ ਲੋਕ ਆ, ਸੂਝਵਾਨ ਪਿੰਡ ਕਹਿ ਸਕਦਾ ਮੈਂ ਉਹਨਾਂ ਨੂੰ, ਸੂਝਵਾਨ ਉਹਨਾਂ ਦੀ ਸੋਚ ਕਹਿ ਸਕਦਾ, ਵਧੀਆ ਸੋਚ ਦੇ ਜਿਹੜੇ ਮਾਲਕ ਹੈਗੇ ਆ, ਉਹਨਾਂ ਦੇ ਅੱਜ ਵੀ ਪਿੰਡਾਂ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਹੈ ਉਹ ਇੱਕ ਹੈ। ਉਹਨਾਂ ਦੇ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਇੱਕ ਆ। ਪਰ ਮੈਂ ਬਹੁਤ ਸਾਰੇ ਪਿੰਡਾਂ 'ਚ ਅੱਜ ਵੀ ਦੇਖਦਾ ਕਿ ਸ਼ਮਸ਼ਾਨ ਘਾਟ ਜਾਤੀਵਾਦ ਤੌਰ ਤੇ ਬਣੇ ਹੋਏ ਆ, ਅਲੱਗ-ਅਲੱਗ ਸ਼ਮਸ਼ਾਨ ਘਾਟ ਬਣੇ ਹੋਏ ਆ, ਗੁਰਦੁਆਰਾ ਸਾਹਿਬ ਬਣੇ ਹੋਏ ਆ। ਪਰ ਸਾਡੇ ਗੁਰੂ ਸਾਹਿਬਾਨ ਦਾ ਕੀ ਹੁਕਮ ਸੀ? ਸਾਨੂੰ ਗੁਰੂ ਸਾਹਿਬਾਨ ਨੂੰ ਮੰਨਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦਈਏ। ਸੋ ਸਾਡੇ ਪਿੰਡ ਦੇ ਵਾਸੀਆਂ ਨੇ, ਪੱਖੀ ਕਲਾਂ ਦੇ ਵਾਸੀਆਂ ਨੇ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦਿਆਂ ਇਹ ਇੱਕ ਪਹਿਲਾ ਕਦਮ ਤੇ ਬਹੁਤ ਹੀ ਸੋਹਣਾ ਕਦਮ ਉਠਾਇਆ ਕਿ ਇਹ ਜਿਹੜਾ ਸ਼ਮਸ਼ਾਨ ਘਾਟ ਹੈ ਪਿੰਡ ਦੇ ਵਿੱਚ ਇੱਕ ਕਰ ਦਿੱਤਾ ਗਿਆ। ਹੁਣ ਪਹਿਲਾਂ ਜਾਤੀਵਾਦ ਦੇ ਨਾਂ ਤੇ ਜਿਹੜੇ ਸ਼ਮਸ਼ਾਨ ਘਾਟ ਸੀ, ਪਹਿਲਾਂ ਪਿੰਡ ਦੇ ਵਿੱਚ ਤਿੰਨ ਸ਼ਮਸ਼ਾਨ ਘਾਟ ਸੀ। ਸਰਦਾਰਾਂ ਦੇ ਸ਼ਮਸ਼ਾਨ ਘਾਟ ਅੱਡ ਸੀਗਾ ਤੇ ਜਿਹੜੇ ਆਮ ਸਧਾਰਨ ਜੱਟ ਆ, ਉਹਨਾਂ ਦੇ ਸ਼ਮਸ਼ਾਨ ਘਾਟ ਅੱਡ ਸੀਗਾ ਤੇ ਜਿਹੜਾ ਇਹ ਮਜ਼੍ਹਬੀ ਸਿੱਖ ਆ, ਜਿੱਥੇ ਆਪਾਂ ਖੜ੍ਹੇ ਆ, ਇਹ ਮਜ਼੍ਹਬੀ ਸਿੱਖਾਂ ਦਾ ਜਿਹੜਾ ਸ਼ਮਸ਼ਾਨ ਘਾਟ ਸੀਗਾ। ਤੇ ਉਹ ਜਿਹੜਾ ਸਰਦਾਰਾਂ ਵਾਲਾ ਸ਼ਮਸ਼ਾਨ ਘਾਟ ਸੀ, ਉਹ ਪਹਿਲਾਂ ਹੀ ਖਤਮ ਕਰਕੇ ਉੱਥੇ ਜਿਹੜਾ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਸੀ। ਤੇ ਹੁਣ ਇਸ ਸ਼ਮਸ਼ਾਨ ਘਾਟ ਨੂੰ ਵੀ ਖਤਮ ਕਰਕੇ ਇੱਕ ਸ਼ਮਸ਼ਾਨ ਘਾਟ ਕਰਕੇ ਪਿੰਡ ਦਾ, ਤੇ ਇੱਥੇ ਵੀ ਇਹ ਜਿਹੜੀ ਜ਼ਮੀਨ ਆ, ਇਹਨੂੰ ਗੁਰਦੁਆਰਾ ਸਾਹਿਬ ਦੀ ਆਮਦਨ ਵਾਸਤੇ ਜਾਂ ਪੰਚਾਇਤ ਨੇ ਜੋ ਵੀ ਉਹ ਲੋਕਾਂ ਦਾ ਫੈਸਲਾ ਹੁੰਦਾ ਤਾਂ, ਪਰ ਮੈਂ ਵਧੀਆ ਸਮਝਦਾ, ਇਸ ਗੱਲ ਨੂੰ ਸਮਝਦਾ ਕਿ ਗੁਰੂ ਸਾਹਿਬ ਦੀ ਸੋਚ ਤੇ ਚੱਲਦਿਆਂ, ਪਹਿਰਾ ਦਿੰਦਿਆਂ ਤਾਂ ਇਹਨਾਂ ਨੇ ਜਿਹੜਾ ਸ਼ਮਸ਼ਾਨ ਘਾਟ ਇੱਕ ਕੀਤਾ। ਸੋ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਵੀ ਸ਼ਮਸ਼ਾਨ ਘਾਟ ਅਲੱਗ-ਅਲੱਗ ਹੈ, ਸਾਨੂੰ ਅੱਜ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰਦੇ ਹੋਏ ਸ਼ਮਸ਼ਾਨ ਘਾਟ ਇੱਕ ਕਰਨੇ ਚਾਹੀਦੇ ਆ, ਗੁਰਦੁਆਰਾ ਸਾਹਿਬ ਵੀ ਇੱਕ ਕਰਨੇ ਚਾਹੀਦੇ ਆ। ਸੋ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਜਿਹੀ ਗੁਰੂ ਸਾਹਿਬ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਸੋਚ ਬਣਾਈ ਆ। ਮੈਨੂੰ ਆਸ ਹੈ ਕਿ ਬਾਕੀ ਪਿੰਡਾਂ ਦੇ ਲੋਕ ਵੀ ਜਿੱਥੇ ਸ਼ਮਸ਼ਾਨ ਘਾਟ ਅਲੱਗ-ਅਲੱਗ ਬਣੇ ਹੋਏ ਆ, ਉਹ ਸ਼ਮਸ਼ਾਨ ਘਾਟ ਇੱਕ ਬਣਾਉਣਗੇ ਤੇ ਜਾਤੀਵਾਦ ਦੀ ਜਿਹੜੀ ਨਫ਼ਰਤ ਆ, ਉਹ ਖਤਮ ਕਰਦੇ ਹੋਏ ਸਾਰੇ ਇੱਕ ਭਾਈਚਾਰਾ ਬਣਾਉਣਗੇ। ਸੋ ਧੰਨਵਾਦ ਸਭ।